ਫਰੀਦਕੋਟ ਦੇ ਕਸਬਾ ਕੋਟਕਪੁਰਾ ਦੇ ਪਿੰਡ ਮੋੜ ਦੇ ਵਿੱਚ ਬਿਜਲੀ ਦਾ ਕਰੰਟ ਲੱਗਣ ਦੇ ਕਾਰਨ ਦੋ ਨੌਜਵਾਨਾਂ ਦੀ ਮੌਤ ਅਤੇ ਦੋ ਦੇ ਗੰਭੀਰ ਜ਼ਖਮੀ ਹੋਣ ਦੀ ਖਬਰ ਹੈ। ਜਾਣਕਾਰੀ ਮੁਤਾਬਕ ਇਹ ਹਾਦਸਾ ਨੌਜਵਾਨਾਂ ਵੱਲੋਂ ਘਰ ਦੀ ਛੱਤ ਤੇ ਪਾਣੀ ਵਾਲੀ ਟੈਂਕੀ ਰੱਖਦੇ ਸਮੇਂ ਹਾਈ ਵੋਲਟੇਜ ਬਿਜਲੀ ਦੀਆਂ ਤਾਰਾਂ ਦੀ ਲਪੇਟ ਵਿੱਚ ਆ ਜਾਣ ਦੇ ਕਾਰਨ ਵਾਪਰਿਆ। ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਸਿਮਰਨ ਸਿੰਘ ਨੇ ਘਰ ਦੀ ਛੱਤ ਤੇ ਟੈਂਕੀ ਰੱਖਣ ਦੇ ਲਈ ਪਲੰਬਰ ਕੁਲਵਿੰਦਰ ਸਿੰਘ ਸਮੇਤ ਦੋ ਹੋਰ ਲੜਕੇ ਕਰਨ ਅਤੇ ਜਗਸੀਰ ਨੂੰ ਮਦਦ ਲਈ ਬੁਲਾਇਆ ਸੀ। ਇਸ ਮੌਕੇ ਉੱਪਰੋਂ ਲੰਘ ਰਹੀਆਂ ਬਿਜਲੀ ਦੀਆਂ ਤਾਰਾਂ ਦੇ ਸੰਪਰਕ ਵਿੱਚ ਆ ਜਾਣ ਕਾਰਨ ਪਲੰਬਰ ਕੁਲਵਿੰਦਰ ਤੇ ਕਰਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਸਿਮਰਨ ਅਤੇ ਜਗਸੀਰ ਗੰਭੀਰ ਜ਼ਖਮੀ ਹੋ ਗਏ। ਸਰਪੰਚ ਨੇ ਦੱਸਿਆ ਕਿ ਪਿੰਡ ਵਿੱਚ ਗਿਆਰਾਂ ਹਜ਼ਾਰ ਕੇਵੀ ਦੀਆਂ ਤਾਰਾਂ ਕਾਫੀ ਨੀਚੇ ਹਨ, ਜਿਨ੍ਹਾਂ ਬਾਰੇ ਵਿਭਾਗ ਨੂੰ ਕਈ ਵਾਰ ਸੂਚਿਤ ਕੀਤਾ ਗਿਆ, ਪਰ ਇਸ ਤੇ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ। ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਸਿਮਰਜੀਤ ਸਿੰਘ ਨੇ ਆਪਣੇ ਘਰੇ ਬਾਥਰੂਮ ਬਣਾਇਆ ਸੀ। ਉਹਨੇ ਆਪਣਾ ਜਿਹੜਾ ਬਾਥਰੂਮ ਦੇ ਉੱਪਰ ਟੈਂਕੀ ਰੱਖਣ ਲਈ ਇੱਕ, ਜਿਹਨੂੰ ਆਪਾਂ ਚਬੂਤਰਾ ਕਹਿ ਦਿੰਦੇ ਹਾਂ, ਜਾਂ ਟੈਂਕੀ ਰੱਖਣ ਲਈ ਜਗ੍ਹਾ ਬਣਾਈ ਸੀ, ਉਹ ਥੱਲੇ ਪੱਥੀ ਹੋਈ ਸੀਗੀ ਤੇ ਉਹਨੂੰ ਉੱਪਰ ਚੜਾਉਣਾ ਸੀਗਾ। ਉਹਨੇ ਆਪਦੇ ਗੁਆਂਢ ਦੇ ਵਿੱਚੋਂ ਮੁੰਡਾ ਇੱਕ ਕਰਨ ਸੀਗਾ, ਉਹਨੂੰ ਆਵਾਜ਼ ਮਾਰ ਲਈ ਤੇ ਇੱਕ ਸੀਗਾ ਮੁੰਡਾ ਜਗਸੀਰ ਸਿੰਘ, ਇੱਕ ਜਿਹੜਾ ਪਲੰਬਰ ਸੀ ਉਹਦੇ ਘਰੇ ਕੰਮ ਕਰਦਾ ਸੀਗਾ ਕੁਲਵਿੰਦਰ ਸਿੰਘ, ਜਿਹਦੀ ਇੱਥੇ ਮੌਤ ਹੋਈ ਹੈ। ਤੇ ਇਹ ਤਿੰਨੋਂ ਤਿੰਨੋਂ ਚਾਰੋਂ ਨਾ ਆਪਣੇ ਬਾਥਰੂਮ ਦੇ ਉੱਪਰ ਉਹ ਸਮਾਨ ਚੜਾਉਣ ਲਈ ਇਕੱਠੇ ਹੋਏ ਸੀਗੇ ਤੇ ਤਾਰਾਂ ਕੁਦਰਤੀ ਨੀਵੀਆਂ ਸੀਗੀਆਂ, ਉੱਪਰ ਜਦੋਂ ਰੱਖਣ ਲੱਗੇ ਤਾਂ ਇਹ ਮਿਸਹੈਪਨਿੰਗ ਹੋ ਗਈ ਉੱਥੇ, ਜਿਹਦੇ ਵਿੱਚ ਕੁਲਵਿੰਦ ਆਪਣਾ ਸਿਮਰਜੀਤ ਜਿਹੜਾ ਜਿਹਦੇ ਘਰ ਇਹ ਮਿਸਤਰੀ ਕੰਮ ਕਰ ਰਿਹਾ ਸੀ, ਉਹ ਕਾਫੀ ਸੀਰੀਅਸ ਹੈ, ਜਗਸੀਰ ਸਿੰਘ ਵੀ ਸੀਰੀਅਸ ਹੈ ਤੇ ਦੋ ਮੁੰਡੇ, ਇੱਕ ਕਰਨ ਤੇ ਇੱਕ ਮੁੰਡਾ ਹੈਗਾ ਕੁਲਵਿੰਦਰ ਸਿੰਘ ਜਿਹੜਾ ਪਲੰਬਰ ਸੀਗਾ, ਉਹਨਾਂ ਦੋਨੇ ਐਕਸਪਾਇਰ ਹੋ ਗਏ। ਜੇ ਕਹੀਏ ਤਾਂ ਉਹਨਾਂ ਨੂੰ ਇਨਫੋਰਮ ਤਾਂ ਕਰਦੇ ਹੀ ਰਹਿੰਦੇ ਸੀ। ਇਹ ਮੇਰੇ ਵੀ ਘਰ ਦੇ ਵਿੱਚ ਦੀ ਉਹੀ ਲਾਈਨ ਮੇਰੇ ਘਰ ਵੀ ਦੇ ਵਿੱਚ ਦੀ ਵੀ ਲੰਘਦੀ ਹੈ। ਮੈਂ ਵੀ ਕਾਫੀ ਦੋ ਤਿੰਨ ਵਾਰ ਦਫਾ ਇਨਫੋਰਮ ਕੀਤਾ ਸੀ, ਯਾਰ ਇਹ ਕੱਢ ਦਿਓ। ਉਹ ਚਲੋ ਵਿਭਾਗ ਦੀ ਅਣਗਹਿਲੀ ਨਾਲ ਕਹਿ ਦਿੰਦੇ ਸੀਗੇ ਜੀ ਹੁਣ ਸਾਡਾ ਸੀਜ਼ਨ ਚੱਲ ਰਿਹਾ।
ਟੈਂਕੀ ਚੜਾਉਂਦੇ ਹੋਏ ਉੱਪਰ ਬਿਜਲੀ ਦੀਆਂ ਲੰਘਦੀਆਂ ਤਾਰਾਂ ਦੇ ਨਾਲ ਲੱਗਣ ਕਾਰਨ ਅਰਨ ਠਾਕਰ, ਸਿਮਰਜੀਤ ਸਿੰਘ, ਜਗਸ਼ੀਰ ਸਿੰਘ ਅਤੇ ਇੱਕ ਹੋਰ ਲੜਕਾ ਜ਼ਖਮੀ ਹੋ ਗਏ ਸੀ, ਜਿਨ੍ਹਾਂ ਵਿੱਚੋਂ ਦੋ ਜਣਿਆਂ ਦੀ ਮੌਤ ਹੋ ਗਈ ਹੈ, ਦੋ ਜਣੇ ਅਜੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਵਿੱਚ ਜੇਰੇ ਇਲਾਜ। ਇਸ ਸੰਬੰਧੀ ਅਜੇ ਇਹਨਾਂ ਦੇ ਵਾਰਸਾਂ ਵੱਲੋਂ ਬਿਆਨ ਲੈ ਕੇ ਅਗਲੀ ਕਾਰਵਾਈ ਕੀਤੀ ਜਾ ਰਹੀ।
ਫਰੀਦਕੋਟ ਤੋਂ ਨਰੇਸ਼ ਸੇਠੀ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਸਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.